ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨਿਰੂਪਾ। ਪਾਰਸ਼ਦ ਸੌਰਵ ਜੋਸ਼ੀ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਐਨਫੋਰਸਮੈਂਟ ਤੇ ਐਨਕਰੋਚਮੈਂਟ ਦਾ ਜੋ ਮੁੱਦਾ ਹੈ, ਬਹੁਤ ਵੱਡਾ ਮੁੱਦਾ ਹੈ, ਅੱਜ ਦਾ ਮੁੱਦਾ ਨਹੀਂ ਹੈਗਾ। ਐਨਕਰੋਚਮੈਂਟ ਨੂੰ ਲੈ ਕੇ ਅ, ਪਿ- ਅ, ਪਿਛਲੇ ਸਮੇਂ ਦੇ ਵਿਚਕਾਰ ਵੱਖ-ਵੱਖ ਥਾਵਾਂ ਬਣਾਈ ਗਈ ਵੈਂਡਰਸ ਦੇ ਲਈ, ਲੇਕਿਨ ਹੱਲੇ ਵੀ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਕਿਉਂਕਿ ਸਾਰੇ ਪਾਰਸ਼ਦ ਮੰਨਦੇ ਨੇ ਕਿ ਕਿਤੇ ਨਾ ਕਿਤੇ ਮਿਲੀ ਭੁਗਤ ਦੇ ਕਰਕੇ ਕਿਸੇ ਦੁਕਾਨ ਚੱਲ ਰਹੀ ਹੈ।
ਦੇਖੋ, ਅੱਜ ਤੁਸੀਂ ਠੀਕ ਗੱਲ ਕਹੀ ਹੈ ਕਿ ਅੱਜ ਇੱਕ ਮੈਂ ਮੁੱਦਾ ਸ਼ਹਿਰ ਦੀ ਜਨਤਾ ਜਿਹੜੇ ਮੇਰੇ ਕੋਲ ਆਂਦੀ ਵੀ ਗੱਲ ਕਰਦੇ ਸੀ, ਖਾਸ ਕਰ ਮੇਰੇ ਵਾਰਡ ਦੇ ਲੋਕ, ਸੈਕਟਰ ਪੰਦਰਾਂ ਹੋ, ਸੈਕਟਰ ਸੋਲਾਂ ਹੋ, ਸੈਕਟਰ ਚੌਵੀ ਦੇ ਲੋਕ। ਇੱਕ ਨਾ ਸਾਨੂੰ ਡਿਮਾਂਡ ਐਂਡ ਸਪਲਾਈ ਪੜ੍ਹਾਇਆ ਜਾਂਦਾ ਸੀਗਾ, ਐਸ ਪਰ ਦੀ ਡਿਮਾਂਡ ਸਪਲਾਈ ਨੂੰ ਦਿੱਤਾ ਜਾਂਦਾ ਹੈ ਆਫ the products. ਇੱਕ ਇੱਥੇ ਵੀ ਚੱਲਦਾ ਹੈ ਚੰਡੀਗੜ੍ਹ ਦੇ ਅੰਡਰ, ਮੈਂ ਕਹਾਂ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਕਹਾਂਗਾ, ਮਿਊਨਿਸਪਲ ਕਰਪਸ਼ਨ ਅੱਡੇ ਦੇ ਅੰਦਰ ਕੀ ਚੱਲਦਾ ਹੈ? ਐਨਫੋਰਸਮੈਂਟ ਐਂਡ ਐਨਕਰੋਚਮੈਂਟ ਸਾਈਕਲ ਸਮਝੇਗੋ ਜੀ ਕਿ ਅਗਰ ਐਨਫੋਰਸਮੈਂਟ ਉੱਪਰ ਹੋਏਗੀ, ਹਾਈ ਹੋਏਗੀ, ਤਾਂ ਲੈਸ ਐਨਕਰੋਚਮੈਂਟ ਹੋਏਗੀ ਔਰ ਵਾਈਸੇ ਵਰਸਾ ਹੋਏਗਾ। ਅਗਰ ਐਨਕਰੋਚਮੈਂਟ ਉੱਪਰ ਹੋਏਗੀ, ਜ਼ਿਆਦਾ ਨਜ਼ਰ ਆਏਗੀ ਤੁਹਾਨੂੰ ਥਰੂ ਆਊਟ ਸਿਟੀ, ਤੇ ਸਮਝੋ ਕਿ ਐਨਫੋਰਸਮੈਂਟ is ਲੈਸ, ਮਤਲਬ ਉਹ ਆਪਣੀ ਡਿਊਟੀ ਪ੍ਰੋਪਰ ਨਹੀਂ ਕਰ ਰਹੀ ਹੈ। ਹੁਣ ਤੁਸੀਂ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਕਿਆ ਤੁਹਾਨੂੰ ਲੱਗਦਾ ਕਿ ਚੰਡੀਗੜ੍ਹ 'ਚ ਸੱਤ ਵਜੇ ਦੇ ਬਾਅਦ ਤੁਹਾਨੂੰ ਬਿਲਕੁਲ ਠੀਕ ਨਜ਼ਰ ਆਉਂਦਾ ਨਜ਼ਾਰੇ?
ਕਿਉਂਕਿ ਅਮ, ਅਸੀਂ ਜਿੱਥੇ ਜਿਸ ਥਾਂ ਤੇ ਰਹਿੰਦੇ ਹਾਂ, I think ਸਭ ਤੋਂ ਭੀੜ ਭੜੱਕੇ ਵਾਲਾ ਇਲਾਕਾ ਹੈ ਤੇ ਸਭ ਤੋਂ ਸ਼ਾਮ ਨੂੰ ਸਭ ਤੋਂ ਜ਼ਿਆਦਾ ਭੀੜ ਹੁੰਦੀ ਹੈ, ਭਾਵੇਂ ਆਈਸਕ੍ਰੀਮ ਵਾਲੇ ਹੋ ਆਈਸਕ੍ਰੀਮ ਵਾਲੇ ਹੋਣ, ਫਲੂਦਾ ਵਾਲੇ ਹੋਣ ਜਾਂ ਫਿਰ ਛੋਟੇ ਛੋਟੇ ਦੁਕਾਨਾਂ ਹੋਣ, ਜੇ ਨਾਨ ਛੋਲੇ ਲਾਉਂਦੇ ਨੇ, ਉਹ ਸਾਰੇ ਉੱਥੇ ਖੜੇ ਹੁੰਦੇ ਨੇ।
ਸਤਾਰਾਂ ਸੈਕਟਰ।
ਸਭ ਤੋਂ ਵੱਡੀ ਗੱਲ ਹੈ ਦੁਕਾਨਦਾਰ ਦੇ ਵਿੱਚ ਇਸ ਸ਼ਾਮਿਲ ਨੇ, ਕਿਉਂਕਿ ਕਈ ਵਾਰ ਉਹ ਵੀ ਕਹਿ ਦਿੰਦੇ ਨੇ ਕਿ ਚੱਲ ਬਈ ਤੂੰ ਮੇਰੇ ਉਸ ਤੋਂ ਬਾਹਰ ਦੁਕਾਨ ਲਾ ਦੇ, ਬਾਹਰ ਆਪਣਾ ਸਟਾਲ ਲਾ ਲਈ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਆਊਟ ਆਫ ਰੀਚ ਹੋ ਗਿਆ ਪੂਰਾ। ਆਫਟਰ ਸੱਤ ਓ ਕਲੌਕ ਤੁਸੀਂ ਤੁਹਾਨੂੰ ਐਨਕਰੋਚਮੈਂਟ ਥਰੂ ਆਊਟ ਸਿਟੀ ਨਜ਼ਰ ਆਉਂਦੀ ਹੈ। ਹੁਣ ਮੈਂ ਸ- ਆਪਣੇ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਨਹੀਂ ਕਰਦਾ, ਇਹਦੇ ਵਿੱਚ ਮੈਂ ਪੁਲਿਸ ਅਥਾਰਟੀਜ਼ ਵੀ ਗੱਲ ਕਰਨਾ ਚਾਹਾਂਗਾ। ਤੁਸੀਂ ਗੱਲ ਕਹੀ ਬਹੁਤ ਅੱਛੀ ਫਲੂਦੇ ਵਾਲੀ। ਤੁਸੀਂ ਪੰਦਰਾਂ ਸੈਕਟਰ ਜਾਓ ਤਾਂ ਤੁਹਾਨੂੰ ਬੀਟ ਬਾਕਸ ਨਜ਼ਰ ਆਏਗਾ ਔਰ ਜਿਹੜੇ ਫਲੂਦੇ ਵਾਲੀ ਆਈਸਕ੍ਰੀਮ ਦੇ ਉਹ ਤੁਹਾਨੂੰ ਬੀਟ ਬਾਕਸ ਦੇ ਸਾਹਮਣੇ ਨਜ਼ਰ ਆਣਗੀ। ਤੇ ਇਹਦਾ ਮਤਲਬ ਕੀ ਹੈ? ਬੀਟ ਬਾਕਸ, ਬੀਟ ਆਫੀਸਰ ਮੌਕੇ ਤੇ ਵੀ ਖੜਿਆ ਹੈ, ਫਲੂਦੇ ਦੀ ਮਸ਼ੀਨ ਖੜੀ ਹੈ, ਗੱਡੀ ਖੜੀ ਹੈ, ਉੱਥੇ ਆਈਸਕ੍ਰੀਮ ਦੀ ਦੁਕਾਨਾਂ ਬਣ ਰਹੀਆਂ, ਮੋਮੋਜ਼ ਵਾਲੇ ਖੜੇ ਹੈ ਉਹਦੇ ਆਸ-ਪਾਸ, ਉਹ ਕੰਮ ਕਿਉਂ ਨਹੀਂ ਕਰ ਰਹੇ ਸੱਤ ਵਜੇ ਦੇ ਬਾਅਦ? That means they are hand in gloves, ਕਿ ਉਹ ਵੀ ਇਹਨਾਂ ਗਲਤ ਕੰਮਾਂ 'ਚ ਇਨਵੋਲਵ ਨੇ। ਔਰ ਮੈਂ ਦੱਸ ਰਿਹਾ, ਅੱਜ ਮੈਂ ਆਵਾਜ਼ ਖੁੱਲ ਕੇ ਚੱਕੀ ਹੈ। ਮੈਂ ਕਿਹਾ ਜੀ ਪਹਿਲੇ ਤਾਂ ਮੰਥਲੀਆਂ ਚੱਲਦੀ ਸੀਗੀ ਔਰ ਔਨ ਰਿਕਾਰਡ ਸੌਰਵ ਜੋਸ਼ੀ ਕਹਿ ਰਿਹਾ, ਅੱਜ ਹਾਊਸ ਦੇ ਅੰਦਰ ਮੈਂ ਆਵਾਜ਼ ਚੱਕੀ ਲੋਕਾਂ ਦੀ ਐਨਫੋਰਸਮੈਂਟ ਐਨਕਰੋਚਮੈਂਟ ਤੇ, ਔਰ ਮੈਂ ਕਿਹਾ ਅਗਰ ਹੋਏ ਤਾਂ ਮੇਰੇ ਤੇ ਕਾਰਵਾਈ ਕਰੋ ਅਗਰ ਮੈਂ ਗਲਤ ਕਹਿੰਦਾ। ਪਹਿਲੇ ਤਾਂ ਮੰਥਲੀ ਚੱਲਦੀ ਸੀਗੀ, ਹੁਣ ਤਾਂ ਡੇਲੀ ਕਰੋੜੋਂ ਰੁਪਇਆ ਕਮਾਉਂਦੇ ਆ ਅਨਅਕਾਊਂਟਡ, ਪੂਰੀ ਦੀ ਪੂਰੀ, ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਕਿਆ, ਕਾਰਪੋਰੇਸ਼ਨ ਕਿਆ, ਪੁਲਿਸ ਆਫੀਸ਼ੀਅਲਸ ਕਿਆ, ਸਭ ਇਨਵੋਲਵਡ ਹੈ। ਔਰ ਇਹ ਸਾਰਾ ਪੈਸਾ ਅਨਅਕਾਊਂਟਡ ਜਿਹੜਾ ਘੁੰਮ ਰਿਹਾ, ਮੈਂ ਆਉਣ ਵਾਲੇ ਟਾਈਮ 'ਚ ਵਾਰਨਿੰਗ ਦੇ ਦਿੰਦਾ ਕਰਪਟ ਆਫੀਸ਼ੀਅਲਸ ਨੂੰ, ਧਿਆਨ ਰੱਖਿਓ, ਸੌਰਵ ਨੇ ਨਾ ਕਰਪਸ਼ਨ ਔਰ ਕਰਪਸ਼ਨ ਨਹੀਂ ਸਿੰਦੇ- ਰਹਿਣ ਦੇਣੀ ਇਸ ਚੰਡੀਗੜ੍ਹ 'ਚ। ਮੈਂ ਈਡੀ ਨੂੰ ਵੀ ਲਿਖਾਂਗਾ, ਮੈਂ ਸੀਬੀਆਈ ਨੂੰ ਵੀ ਲਿਖਾਂਗਾ ਕਿ ਜਿੰਨੇ ਅਫਸਰ ਹੈ ਇਹਨਾਂ ਦੇ ਡਿਟੇਲ ਚੈੱਕ ਕੀਤੇ ਜਾਣ, ਇਹਨਾਂ ਦਾ ਪੂਰਾ, ਇਹਨਾਂ ਦੇ ਜਿਹੜੇ ਪਰਿਵਾਰ ਵਾਲੇ ਦੇ ਨਾਮ ਤੇ ਪ੍ਰਾਪਰਟੀ ਹੈ, ਕਿੰਨੀਆਂ ਗੱਡੀਆਂ ਹੈ, ਕੀ ਕੀ ਇਹਨਾਂ ਦੇ ਚੀਜ਼ਾਂ ਹੈ, ਉਹ ਸਾਰੀਆਂ ਚੈੱਕ ਕੀਤੀ ਜਾਵੇ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਕਰਪਸ਼ਨ ਬੰਦ ਕਰ ਦਿਓ।
ਅਧਿਕਾਰੀ, ਤੁਸੀਂ ਕਰਪਸ਼ਨ ਦੀ ਗੱਲ ਕਰ ਰਹੇ ਹੋ, ਅੱਜ ਪੂਰਵ ਨਿਗਮ ਕਮਿਸ਼ਨਰ ਜਿਹੜੇ ਹਨ ਨੰਦਿਤਾ ਮਿੱਤਰਾ, ਉਹਨਾਂ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਨੇ, ਕਰਪਸ਼ਨ ਦੇ ਚਾਰਜੇਸ ਦੇ ਇਲਜ਼ਾਮ ਅ, ਇਲਜ਼- ਅ, ਲੱਗੇ ਨੇ, ਜਸਬੀਰ ਅ, ਲਾਡੀ ਨੇ ਲਾਏ ਨੇ। ਅ, ਇਹਨਾਂ ਇਲਜ਼ਾਮਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਪਰਸਨਲ ਐਲੀਗੇਸ਼ਨਸ ਤੇ ਨਹੀਂ ਮੈਂ ਜਾਣਾ ਚਾਹੁੰਦਾ। I am here for the betterment of the Chandigarh citizens. ਮੈਂ ਚੰਡੀਗੜ੍ਹ ਮੈਂ ਅ, ਦੀ ਗੱਲ ਕਰਨਾ ਚਾਹੁੰਦਾ, ਮੈਂ ਸਪੈਸੀਫਿਕ ਕਿਸੇ ਪਿੱਛੇ ਨਹੀਂ ਜਾਣਾ ਚਾਹੁੰਦਾ। ਹੁਣ ਲਾਡੀ ਜੀ ਨੇ ਕੀ ਕਿਹਾ, ਕੀ ਨਹੀਂ ਕਿਹਾ, ਮੈਂ ਉਸ ਟਾਈਮ ਅੰਦਰ ਨਹੀਂ ਹੋਵਾਂਗਾ, ਮੇਰੀ ਜਾਣਕਾਰੀ 'ਚ ਨਹੀਂ ਹੈ। ਲੇਕਿਨ ਅਗਰ ਕੋਈ ਪਰਸਨਲ ਐਲੀਗੇਸ਼ਨਸ, ਉਹ ਕਦੇ ਪਬਲਿਕ ਫੋਰਮ 'ਚ ਨਹੀਂ ਲਾਣੇ ਚਾਹੀਦੇ ਉਹਨਾਂ ਨੂੰ। ਇਨਫੈਕਟ ਤੁਸੀਂ ਆਫੀਸ਼ੀਅਲਸ ਦੇ ਅੱਗੇ ਜਾ ਕੇ ਰੱਖੋ। ਜਿਵੇਂ ਮੈਂ ਕਹਿ ਰਿਹਾ ਕਿ ਅਨਅਕਾਊਂਟਡ ਜਿਹੜੀ ਮਨੀ ਆਪਾਂ ਈਡੀ ਤੇ ਸੀਬੀਆਈ ਨੂੰ ਲਿਖ ਕੇ ਦੇਵਾਂਗੇ। ਮੈਂ ਕਿਸੇ ਦਾ ਸਪੈਸੀਫਿਕ ਨਾਮ ਨਹੀਂ ਲੈ ਰਿਹਾ, ਮੈਂ ਵਾਰਨਿੰਗ ਵੀ ਦੇ ਰਿਹਾ ਤੁਹਾਡੇ ਰਾਹੀਂ ਕਿ ਕਰਪਟ ਆਫੀਸ਼ੀਅਲਸ ਜਿਹੜੇ ਉਹ ਕੰਮ ਗਲਤ ਕਰਨਾ ਬੰਦ ਕਰ ਦੇਣ। ਅਸੀਂ ਇਸ ਦੇਸ਼ ਔਰ ਸਮਾਜ ਨੂੰ ਠੀਕ ਕਰਨਾ, ਗਲਤ ਖਰਾਬ ਨਹੀਂ ਕਰਨਾ।
ਅੱਛਾ, ਇਹ ਇੱਕ ਗੱਲ ਇਹ ਸਮਝਣ ਵਾਲੀ ਵੀ ਹੈਗੀ ਹੈ ਕਿ ਕਿਵੇਂ ਇੰਨੀ ਵੱਡੀ ਗਲਤੀ ਹੋ ਗਈ ਜੇ ਜਸਬੀਰ ਲਾਡੀ ਦਾ ਪੂਰਾ ਉਹ ਸੀ ਏਜੰਡੇ ਦੇ ਵਿਚਕਾਰ ਆ ਗਿਆ ਤੇ ਅਧਿਕਾਰੀਆਂ ਦੇ ਵਿਚਕਾਰ, ਕਿਉਂਕਿ ਅੱਜ ਅ, ਵਿਨੇ ਅ, ਕੁਮਾਰ ਦੀ ਤਾਂ ਪਹਿਲੀ ਮੀਟਿੰਗ ਸੀਗੀ ਅੱਜ ਸਭ ਤੋਂ ਵੱਡੀ।
ਨਹੀਂ, ਉਹ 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 ਤਾਂ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਸੀਗਾ ਕਿ ਐਲੀਗੇਸ਼ਨ ਸਾਰਿਆਂ ਤੇ ਲੱਗਦੇ ਰਹਤੇ, ਪਰ ਤੁਸੀਂ ਪਬਲਿਕ ਡੋਮੇਨ ਤੇ ਨਹੀਂ ਲਿਆ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕੋਈ ਐਲੀਗੇਸ਼ਨਸ ਹੈ, ਤੁਸੀਂ without giving opportunity of hearing, ਔਰ ਤੁਹਾਨੂੰ ਉਹਨੂੰ ਕੁਝ ਪਤਾ ਵੀ ਨਹੀਂ ਹੈ, ਉਹ ਦੇਖਦਾ ਕਿ ਮੇਰੇ ਅਗੇਂਸਟ ਕੰਪਲੇਂਟ ਔਰ ਡਾਕੂਮੈਂਟ ਬਣ ਗਿਆ, this is wrong. ਇਸ ਤੋਂ ਪਤਾ ਲੱਗਦਾ ਕਿ ਆਫੀਸਰਸ ਨੇ ਉਹਨੂੰ ਇੰਟੈਂਸ਼ਨਲੀ ਕੀਤਾ ਸੀਗਾ ਔਰ ਜਿਸ ਆਫੀਸਰ ਨੇ ਕੀਤਾ, ਉਹਨਾਂ ਨੇ ਕਿਹਾ ਕਿ ਉਸ ਤੇ ਆਪਾਂ ਐਕਸ਼ਨ ਲਵਾਂਗੇ। ਡੀਸੀ ਸਾਹਿਬ ਨੇ ਗੱਲ ਕਹੀ ਹੈ।
ਲਾਸਟ ਸਵਾਲ ਹੈਗਾ ਕੰਗਨਾ ਦੇ ਵਿਵਾਦ ਨੂੰ ਲੈ ਕੇ ਅ, ਚੰਡੀਗੜ੍ਹ ਨਗਰ ਨਿਗਮ ਦੇ ਵਿਚਕਾਰ।
ਉਹਦਾ ਉਹਦਾ ਜਵਾਬ ਆ ਚੁੱਕਿਆ ਹੈ। ਉਹਦਾ ਜਵਾਬ ਬੀਜੇਪੀ ਦੀ ਕੇਂਦਰੀ ਕਾਰਜਕਾਲੇ ਤੋਂ ਤੁਹਾਨੂੰ ਉਹ ਮਿਲਿਆ ਹੋਣਾ ਹੈ, ਪ੍ਰੈਸ ਰਿਲੀਜ਼ ਆਈ ਹੈ ਕਿ ਉਹਦਾ ਬਿਆਨ ਤੋਂ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂ ਹੈ ਔਰ it warning warning has been issued also to her ਕਿ ਉਹ ਬਿਆਨ ਦੇਣ ਦੀ ਕੈਪੈਸਿਟੀ ਉਹਦੀ ਕੋਈ ਨਹੀਂ ਹੈ।
ਇਹ ਬਿਆਨ ਤਾਂ ਕੱਲ੍ਹ ਆ ਗਿਆ। ਅੱਛਾ, ਅ, ਗੱਲ ਇਹ ਹੈਗੀ ਹੈ ਕਿ ਇਹ ਬਿਆਨ ਤਾਂ ਆ ਗਿਆ, ਲੇਕਿਨ ਜਸਬੀਰ ਲਾਡੀ ਨੇ ਜੇ ਅੱਜ ਅ, ਅ, ਸਦਨ ਦੇ ਵਿਚਕਾਰ ਜੇ ਸ- ਅ, ਮੁੱਦਾ ਚੱਕਿਆ ਹੈਗਾ ਕਿ ਕਿਸਾਨ ਤਾਂ ਚੰਡੀਗੜ੍ਹ ਦੇ ਵਿਚਕਾਰ ਵੀ ਰਹਿੰਦੇ ਨੇ, ਤੇ ਫਿਰ ਇਹ ਮੁੱਦਾ ਉੱਠਣਾ ਚਾਹੀਦਾ ਹੈ।
ਮੈਂ ਮਾਫੀ ਚਾਹੂੰਗਾ, ਮੈਂ ਉਸ ਸਮੇਂ ਨਹੀਂ ਸੀਗਾ। ਅਗਰ ਉਹਨਾਂ ਨੇ ਕਿਹਾ ਤਾਂ ਮੈਂ ਵੀ ਰੋਸ਼ ਪ੍ਰਗਟ ਕਰਾਂਗਾ ਕਿ ਉਹ ਗਲਤ ਗੱਲਾਂ ਉਹਨਾਂ ਨੂੰ ਨਹੀਂ ਸਦਨ 'ਚ ਕਹਿਣੀ ਚਾਹੀਦੀ।
ਤਾਂ ਇਹ ਸੀ ਸਾਡੇ ਨਾਲ ਸੌਰਵ ਜੋਸ਼ੀ, ਦੱਸ ਰਹੇ ਸੀ ਕਿ ਐਨਫੋਰਸਮੈਂਟ ਤੇ ਐਨਕਰੋਚਮੈਂਟ ਜੇ ਹੈਗੀ ਹੈ, ਇਸ ਮੁੱਦੇ ਨੂੰ ਲੈ ਕੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਜੋ ਕਰਪਟ ਅਫਸਰ ਨੇ ਉਹ ਸਾਵਧਾਨ ਹੋ ਜਾਣ, ਕਿਉਂਕਿ ਇਹ ਜਿਹਨੇ ਜਲਦ ਹੀ ਸੀਬੀਆਈ ਤੇ ਈਡੀਆਈ ਨੂੰ ਚਿੱਠੀ ਲਿਖਣ ਵਾਲੇ ਨੇ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕਰਨਗੇ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।